ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਸੋਹਣ ਸਿੰਘ। ਅੱਜ ਪਿੰਡ ਗੁਮਾਨਪੁਰੇ ਤੋਂ ਲੈ ਕੇ ਸਟੇਸ਼ਨ 7 ਡੇ ਚਰਚ ਤੱਕ ਸ਼ੋਭਾ ਯਾਤਰਾ ਕੱਢੀ ਗਈ ਔਰ ਇਸ ਵਿੱਚ ਸਾਰੇ ਹੀ ਪਾਸਟਰ ਸਾਹਿਬਾਨਾਂ ਵੱਲੋਂ ਸਹਿਯੋਗ ਦਿੱਤਾ ਗਿਆ। ਅਲੱਗ-ਅਲੱਗ ਜਗ੍ਹਾ ਤੋਂ ਸੰਗਤਾਂ ਨੇ ਹੁੰਮ ਹੁਮਾ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਭਾਗ ਲਿਆ ਔਰ ਗੱਡੀਆਂ ਵਿੱਚ, ਟਰਾਲੀਆਂ ਵਿੱਚ, ਟਰੱਕਾਂ ਤੇ ਔਰ ਹੋਰ ਆਪਣੇ ਆਪਣੇ ਸਾਧਨਾਂ ਦੇ ਉੱਤੇ ਉਹਨਾਂ ਨੇ ਲਾਊਡ ਸਪੀਕਰ ਲਾ ਕੇ ਪਰਮੇਸ਼ਰ ਦੇ ਗੁਣਗਾਨ ਕੀਤੇ ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਔਰ ਅਸੀਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ। ਧੰਨਵਾਦ ਕਰਦੇ ਹਾਂ ਇਸ ਸ਼ੋਭਾ ਯਾਤਰਾ 'ਚ ਆਪਣੀ ਅੰਮ੍ਰਿਤਸਰ ਦੀ ਐਕਸ਼ਨ ਕਮੇਟੀ ਦੇ ਪਾਸਟਰ ਸਾਹਿਬਾਨ, ਉਹਨਾਂ ਦੀ ਸਾਰੀ ਟੀਮ, ਜਿਸ ਤਰ੍ਹਾਂ ਪਾਸਟਰ ਗੁਰਵੰਤ ਰਾਜਾ ਜੀ, ਪਾਸਟਰ ਸੈਮਨ ਸੋਨੀ ਜੀ, ਪਾਸਟਰ ਸੈਮ ਚੀਦਾ, ਇਸ ਤਰੀਕੇ ਨਾਲ ਹੋਰ ਵੀ ਪਾਸਟਰ ਸਾਹਿਬਾਨ ਨੇ ਜਿਹੜੇ ਉਹ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ। ਉਹਨਾਂ ਦੀਆਂ ਟੀਮਾਂ ਦੇ ਨਾਲ, ਆਪਣੀ ਪੂਰੀ ਪੂਰੀ ਟੀਮ ਦੇ ਨਾਲ ਉਹਨਾਂ ਨੇ ਹਿੱਸਾ ਲਿਆ। ਉਹਦੇ ਨਾਲ ਨਾਲ ਜਿਹੜੇ ਸਾਡੇ ਵਲੰਟੀਅਰ ਨੇ, ਉਹਨਾਂ ਨੇ ਵੀ ਆਪਣੀ ਸੇਵਾ ਜਿਹੜੀ ਹੈ ਦਿਲ ਲਾ ਕੇ ਇਸ ਸੇਵਾ ਨੂੰ ਨਿਭਾਇਆ। ਅਸੀਂ ਪ੍ਰਭੂ ਯੀਸ਼ੂ ਮਸੀਹ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈ ਹੋਈ ਸੰਗਤ ਦਾ ਇੱਕ ਵਾਰੀ ਦਿਲ ਤੋਂ ਫਿਰ ਅਸੀਂ ਧੰਨਵਾਦ ਕਰਦੇ ਹਾਂ।
ਸਭ ਤੋਂ ਪਹਿਲਾਂ ਜੈ ਮਸੀਹ ਦੀ ਕਹਿੰਦਾ ਸਭ ਲੋਕਾਂ ਨੂੰ, ਦੁਨੀਆ ਭਰ ਦੇ ਸਭ ਮਸੀਹ ਲੋਕਾਂ ਨੂੰ ਮੈਂ ਜੈ ਮਸੀਹ ਦੀ ਕਹਿੰਦਾ ਹਾਂ। ਔਰ ਅੱਜ ਅਸੀਂ ਛੇਹਰਟੇ ਦੇ ਵਿੱਚ ਪਿੰਡ ਭੈਣੀ ਤੋਂ ਸ਼ੁਰੂ ਕਰਕੇ 7 ਡੇ ਚਰਚ ਸਟੇਸ਼ਨ ਤੱਕ ਅਸੀਂ ਇੱਕ ਸ਼ੋਭਾ ਯਾਤਰਾ ਕੀਤੀ ਹੈ, ਜਿਸ ਵਿੱਚ ਪ੍ਰਭੂ ਯਿਸੂ ਦੀ ਕਿਰਪਾ ਨਾਲ ਸੈਂਕੜੇ ਦੇ ਲੋਕ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਔਰ ਇੱਕ ਵੱਡੇ ਜਥੇ ਦੇ ਨਾਲ ਅਸੀਂ ਇਸ ਸ਼ੋਭਾ ਯਾਤਰਾ ਨੂੰ ਕੀਤਾ ਆ। ਸਾਡੇ ਵਿੱਚ ਬਹੁਤ ਹੀ ਆਦਰਨੀय ਬਹੁਤ ਸਾਰੇ ਸੇਵਕ ਲੋਕ ਅਲੱਗ-ਅਲੱਗ ਸੰਸਥਾਵਾਂ ਤੋਂ, ਅਲੱਗ-ਅਲੱਗ ਆਰਗੇਨਾਈਜੇਸ਼ਨ ਤੇ ਮਿਸ਼ਨਾਂ ਤੋਂ ਸਾਡੇ ਨਾਲ ਸ਼ਾਮਲ ਹੋਏ ਨੇ ਔਰ ਅਸੀਂ ਇਹ ਸਭ ਕੁਝ ਪ੍ਰਭੂ ਦੀ ਦਇਆ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਸ਼ਾਂਤਪੂਰਵਕ ਰੀਤੀ ਨਾਲ ਕੀਤਾ ਆ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਸ ਇਲਾਕੇ ਦੇ ਵਿੱਚ, ਅੰਮ੍ਰਿਤਸਰ ਛੇਹਰਟੇ ਦੇ ਵਿੱਚ ਇੱਕ ਬਹੁਤ ਵੱਡਾ ਖੁਸ਼ੀ ਦਾ ਸੰਦੇਸ਼ ਲੋਕਾਂ ਤੱਕ ਪਹੁੰਚਾਇਆ ਗਿਆ ਕਿ ਯਿਸੂ ਮਸੀਹ ਸਾਡੇ ਵਿੱਚ ਸੰਸਾਰ ਦੇ ਵਿੱਚ ਆਏ ਨੇ ਤਾਂ ਕਿ ਲੋਕਾਂ ਨੂੰ ਪਾਪ ਤੋਂ ਮੁਕਤੀ ਦੇਣ ਔਰ ਅਨੰਤ ਜੀਵਨ ਬਖਸ਼ਣ। ਸੋ ਇਹ ਸੰਦੇਸ਼ ਅੱਜ ਲੋਕਾਂ ਤੱਕ ਪਹੁੰਚਾਇਆ ਗਿਆ ਇਸ ਸ਼ੋਭਾ ਯਾਤਰਾ ਦੇ ਰਾਹੀਂ ਔਰ ਆਸ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਤੱਕ ਇਹ ਸੰਦੇਸ਼
ਮਸੀਹ ਦੇ ਜ਼ਿੰਦਾ ਨਾਮ ਵਿੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਰਾਜਵਿੰਦਰ ਮਸੀਹ ਅੰਮ੍ਰਿਤਸਰ ਛੇਹਰਟੇ ਤੋਂ। ਅੱਜ ਕਰਾਇਸਟ ਪੀਪਲ ਪਾਸਟਰ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਵੱਲੋਂ ਜੋ ਕਿ ਸ਼ੋਭਾ ਯਾਤਰਾ ਜਿਹੜੀ ਸੀਗੀ ਖੁਦਾਵੰਦ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ, ਜਿਹੜੀ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ ਪਿੰਡ ਗਮਾਨਪੁਰੇ ਤੋਂ ਲੈ ਕੇ ਔਰ ਅੰਮ੍ਰਿਤਸਰ ਸਟੇਸ਼ਨ ਤੇ ਜੋ ਕਿ 7 ਡੇ ਚਰਚ ਦੇ ਵਿੱਚ ਜਾ ਕੇ ਆਖਰੀ ਪ੍ਰਾਰਥਨਾ ਦੇ ਨਾਲ ਸਮਾਪਤ ਹੋਇਆ ਇਹ ਪ੍ਰੋਗਰਾਮ। ਤੋਂ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਇਹ ਪ੍ਰੋਗਰਾਮ ਹੋਣ ਦੇ ਲਈ ਕਰਾਇਸਟ ਪੀਪਲ ਐਸੋਸੀਏਸ਼ਨ, ਪਾਸਟਰ ਐਸੋਸੀਏਸ਼ਨ ਦਾ ਜਿਹੜਾ ਸੀਗਾ ਇਹਨਾਂ ਸਾਰਿਆਂ ਦੇ ਪ੍ਰੋਗਰਾਮਾਂ ਦੇ ਵਿੱਚ ਬੜਾ ਸਹਿਯੋਗ ਰਿਹਾ ਔਰ ਪਰਮੇਸ਼ਰ ਇਹਨਾਂ ਸਾਰਿਆਂ ਨੂੰ ਬਰਕਤ ਦੇਵੇ। ਔਰ ਅੱਜ ਦੀ ਸ਼ੋਭਾ ਯਾਤਰਾ ਦੇ ਦੁਆਰਾ ਅਸੀਂ ਰਸਤੇ ਦੇ ਵਿੱਚ ਚੱਲਦਿਆਂ ਚੱਲਦਿਆਂ ਜਿੱਥੇ ਕਿ ਆਮ ਲੋਕਾਂ ਨੂੰ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਸ਼ਬਦ ਦੇ ਧਾਰੀ ਪ੍ਰਕਾਸ਼ ਦਿਵਸ ਤੇ ਲੱਖ ਲੱਖ ਵਧਾਈਆਂ ਦਿੱਤੀਆਂ ਤੇ ਮੁਬਾਰਕਾਂ ਦਿੱਤੀਆਂ, ਉੱਥੇ ਹੀ ਅਸੀਂ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਪਾਕ ਕਲਾਮ ਦਾ, ਖੁਦਾ ਦੀ ਬਾਣੀ ਦਾ ਵੀ ਬਖਾਨ ਲੋਕਾਂ ਦੇ ਨਾਲ ਸਾਂਝਾ ਕੀਤਾ ਔਰ ਲੋਕਾਂ ਨੂੰ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੂੰ ਮੁਕਤੀਦਾਤਾ ਗ੍ਰਹਿਣ ਕਰਕੇ ਆਪਣੇ ਜੀਵਨ ਦੇ ਵਿੱਚ ਲੈਣ ਦੇ ਨਾਲ ਸ਼ਾਂਤੀ ਮਿਲਦੀ ਹੈ, ਸੁੱਖ ਮਿਲਦਾ ਵਾ ਔਰ ਖੁਸ਼ੀਆਂ ਮਿਲਦੀਆਂ ਨੇ। ਇਹ ਵੀ ਪਰਮੇਸ਼ਰ ਦੇ ਲੋਕਾਂ ਨੇ ਜਗ੍ਹਾ ਜਗ੍ਹਾ ਤੇ ਪ੍ਰਚਾਰ ਦੇ ਦੁਆਰਾ ਔਰ ਪਰਮੇਸ਼ਰ ਦੀ ਮਹਿਮਾ ਦੇ ਦੁਆਰਾ ਲੋਕਾਂ ਨੂੰ ਦੱਸਿਆ ਵਾ। ਤੋ ਪ੍ਰਭੂ ਨੇ ਸਾਰਾ ਸਫ਼ਰ ਜਿਹੜਾ ਸੀਗਾ ਉਹ ਵਧੀਆ ਗੁਜ਼ਰਨ ਦੇ ਵਿੱਚ ਆਪਣੇ ਲੋਕਾਂ ਦਾ ਸਹਿਯੋਗ ਕੀਤਾ ਵਾ ਔਰ ਆਸ ਕਰਦੇ ਹਾਂ ਕਿ ਅੱਜ ਜਿੰਨੇ ਲੋਕਾਂ ਨੂੰ ਪਰਮੇਸ਼ਰ ਦਾ ਪਾਕ ਵਚਨ ਦੱਸਿਆ ਗਿਆ ਹੈ, ਪ੍ਰਭੂ ਦੀਆਂ ਪ੍ਰਾਰਥਨਾਵਾਂ ਕੀਤੀਆਂ ਗਈਆਂ ਨੇ ਪ੍ਰਭੂ ਦੇ ਸੰਤਾਂ ਦੇ ਦੁਆਰਾ, ਪਰਮੇਸ਼ਰ ਇਹਨਾਂ ਪ੍ਰਾਰਥਨਾਵਾਂ ਦਾ ਉੱਤਰ ਦੇਵੇਗਾ ਔਰ ਜਿਨ੍ਹਾਂ ਨੇ ਵਚਨ ਨੂੰ ਸੁਣਿਆ ਵਾ, ਬਹੁਤ ਹੀ ਜਲਦੀ ਇਹਨਾਂ ਸਾਰਿਆਂ ਦੇ ਜੀਵਨ ਜਿਹੜੇ ਆ ਆਸ਼ੀਸ਼ਮਈ ਜੀਵਨ ਹੋ ਜਾਣਗੇ। ਪ੍ਰਭੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ।
ਐਮਸੀ ਜੀ, ਮੇਰਾ ਨਾਮ ਪਰਮਜੀਤ ਮਸੀਹ ਆ। ਅੱਜ ਪਿੰਡ ਭੈਣੀ ਤੋਂ ਅਸੀਂ ਕ੍ਰਿਸਮਸ ਦੀ ਵਧਾਈ ਦੇਣ ਵਾਸਤੇ ਸਾਰੇ ਜਿਹੜੀ ਸ਼ੋਭ ਯਾਤਰਾ ਕੱਢ ਰਹੇ ਹਾਂ ਔਰ ਪੂਰੇ ਅੰਮ੍ਰਿਤਸਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਆਪਾਂ। ਔਰ ਇੱਥੋਂ ਅਸੀਂ ਚੱਲਣਾ ਆ ਪਿੰਡ ਬੱਸ ਕੇ ਭੈਣੀ ਤੋਂ ਔਰ ਅਸੀਂ ਸਟੇਸ਼ਨ ਤੱਕ ਜਿਹੜੀ ਸਾਰੀ ਸ਼ੋਭ ਯਾਤਰਾ ਜਾ ਕੇ ਉੱਥੇ ਸਮਾਪਤੀ ਕਰਨੀ ਹੈ।